ਜੀ ਆਇਆਂ, ਤੁਹਾਡਾ ਧੰਨਵਾਦ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ। ਤੁਹਾਡੇ ਰਾਹੀਂ ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਤੁਸੀਂ ਫੇਰ ਸੁਣਿਆ ਹੋਣਾ ਕਿ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਜਿਹੜਾ ਭਾਰਤ ਅਮਰੀਕਾ ਦੇ ਵਿੱਚ ਟ੍ਰੇਡ ਸਮਝੌਤਾ ਹੋਇਆ, ਉਹਦੀਆਂ ਸਿਫਤਾਂ ਦੇ ਪੁੱਲ ਜਿਹੜੇ ਆ ਉਹ ਬਹੁਤ ਬੰਨੇ ਆ। ਔਰ ਉਹਨਾਂ ਕਿਹਾ ਕਿ ਇਹ ਸਮਝੌਤਾ ਜਿਹੜਾ ਦੇਸ਼ ਦੀ ਤੇ ਪੰਜਾਬ ਦੀ ਕਿਸਾਨੀ ਦੇ ਹਿੱਤ ਵਿੱਚ ਹੈ। ਅਸੀਂ ਪਿਛਲੇ ਕਈ ਦਿਨਾਂ ਤੋਂ ਬਾਰ-ਬਾਰ ਇਹ ਗੱਲ ਕਹਿ ਰਹੇ ਹਾਂ, ਜਿਹੜੀ ਗੱਲ ਮੈਂ ਅੱਜ ਫੇਰ ਤੁਹਾਡੇ ਰਾਹੀਂ ਕਹਿਣੀ ਚਾਹੁੰਦਾ ਕਿ ਇਸ ਸਮਝੌਤੇ ਦਾ ਜ਼ਿਆਦਾਤਰ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ, ਉਹ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਜਿਹੜੇ ਟਵੀਟ ਆਏ, ਅਮਰੀਕਾ ਦੀ ਐਗਰੀਕਲਚਰ ਸੈਕਟਰੀ ਜਿਹੜੀ ਹੈ ਉਹਦੇ ਟਵੀਟ ਆਏ, ਬਹੁਤ ਸਾਰੇ ਖੇਤੀ ਮਾਹਰਾਂ ਦੇ, ਬਹੁਤ ਸਾਰੇ ਆਰਥਿਕ ਮਾਹਰਾਂ ਦੇ ਦੇਸ਼ ਦੀਆਂ ਵੱਖ-ਵੱਖ ਵੱਡੀਆਂ ਅਖਬਾਰਾਂ ਦੇ ਵਿੱਚ ਆਰਟੀਕਲ ਛਪੇ। ਉੱਥੋਂ ਸਾਨੂੰ ਜਾਣਕਾਰੀ ਮਿਲੀ ਹੈ। ਪਰ ਕੀ ਹੋਇਆ? ਅੱਜ ਤੱਕ ਨਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਲੋਕ ਸਭਾ ਦੇ ਅੰਦਰ, ਰਾਜ ਸਭਾ ਦੇ ਅੰਦਰ, ਨਾ ਕੋਈ ਪੀਸੀ ਕਰਕੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਇਹ ਸਮਝੌਤਾ ਕੀ ਹੈ, ਉਹਦਾ ਡਰਾਫਟ ਕੀ ਹੈ, ਇਹ ਸਮਝੌਤਾ ਕਿਹਨੇ ਕੀਤਾ, ਸਾਡੇ ਦੇਸ਼ ਦੀ ਕਿਹੜੇ ਉਹ ਪੋਲੀਟੀਕਲ ਬੰਦੇ, ਕਿਹੜੇ ਉਹ ਅਧਿਕਾਰੀ ਨੇ ਜਿਨ੍ਹਾਂ ਦੇ ਸਮਝੌਤੇ ਦੇ ਉੱਤੇ ਸਾਈਨ ਹੋਏ ਆ। ਮੈਂ ਜਾਖੜ ਸਾਹਿਬ ਫੇਰ ਤੁਹਾਨੂੰ ਕਹਿਣ ਕਹਿਣ ਲੱਗਾ, ਮੇਰੀ ਗੱਲ ਧਿਆਨ ਨਾਲ ਸੁਣਿਓ। ਤੁਸੀਂ ਬੜੇ ਢੰਗ ਦੇ ਨਾਲ ਗੋਲਮੋਲ ਗੱਲਾਂ ਕਰਦੇ ਹੋ, ਮੈਂ ਬੜਾ ਸਿੱਧੇ ਸਾਦੇ ਢੰਗ ਦੇ ਨਾਲ ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦਾ, ਕਹਿਣਾ ਚਾਹੁੰਦਾ ਕਿ ਜਦੋਂ ਅਮਰੀਕਾ ਦੀ ਸਰਕਾਰ ਦੇ ਉੱਤੇ ਟਰੰਪ ਸਾਹਿਬ ਕਾਬਜ਼ ਨਹੀਂ ਸੀਗੇ, ਉਸ ਸਮੇਂ ਜਿਹੜਾ ਟੈਰਿਫ ਸੀਗਾ ਦੋ ਪੁਆਇੰਟ ਅੱਠ ਪਰਸੈਂਟ ਸੀਗਾ ਸਾਡੀਆਂ ਵਸਤਾਂ ਦੇ ਉੱਤੇ ਜਿਹੜਾ ਲੱਗਦਾ ਸੀ ਅਮਰੀਕਾ ਦੇ ਵਿੱਚ। ਔਰ ਸਰ, ਜਦੋਂ ਮੋਦੀ ਸਾਹਿਬ ਉੱਥੇ ਗਏ, ਇਸ ਵਾਰ ਟਰੰਪ ਸਰਕਾਰ ਜਦੋਂ ਕਹਿੰਦੇ ਸੀ ਟਰੰਪ ਨੂੰ ਰਾਸ਼ਟਰਪਤੀ ਬਣਾਓ, ਤੇ ਟਰੰਪ ਨੇ ਉਸ ਤੋਂ ਬਾਅਦ ਟੈਰਿਫ ਜਿਹੜਾ ਚੁੱਕ ਕੇ ਸਿੱਧਾ ਪੰਜਾਹ ਪਰਸੈਂਟ ਕਰਤਾ। ਅਸੀਂ ਕਿੰਨਾ ਟੈਰਿਫ ਲਾਉਂਦੇ ਸੀਗੇ? ਅਸੀਂ ਸੱਤ ਪੁਆਇੰਟ ਸੱਤ ਪਰਸੈਂਟ ਲਾਉਂਦੇ ਸੀਗੇ। ਸਰ, ਰੌਲਾ ਰੱਪਾ ਪਿਆ। ਜਿਹੜੀ ਹੁਣ ਡੀਲ ਹੋਈ ਹੈ, ਜਿਹਨੂੰ ਤੁਸੀਂ ਆਪਣੀ ਪ੍ਰਾਪਤੀ ਦੱਸਦੇ ਹੋ, ਉਹ ਟਰੰਪ ਨੇ ਟੈਰਿਫ ਘਟਾ ਕੇ ਅਠਾਰਾਂ ਪਰਸੈਂਟ ਕਰਤਾ। ਔਰ ਤੁਸੀਂ ਤੁਸੀਂ ਸਰ ਅਮਰੀਕਾ ਦੇ ਵਸਤਾਂ ਦੇ ਉੱਤੇ ਸੱਤ ਪੁਆਇੰਟ ਸੱਤ ਤੋਂ ਘਟਾ ਕੇ ਜ਼ੀਰੋ ਪਰਸੈਂਟ ਕਰਤਾ। ਜਾਖੜ ਸਾਹਿਬ, ਮੈਨੂੰ ਸਿੱਧਾ ਸਾਦਾ ਜਵਾਬ ਦਿਓ, ਜਿਹੜਾ ਅਮਰੀਕਾ ਦਾ ਕਿਸਾਨ ਭਾਰਤ ਦੀ ਮੰਡੀ ਦੇ ਵਿੱਚ ਆਪਣੀ ਲਾਲ ਜਵਾਰ ਦਾ ਦੂਜੇ ਪ੍ਰੋਡਕਟ ਵੇਚੂਗਾ, ਉੱਤੇ ਤੇ ਕੋਈ ਟੈਕਸ ਨਹੀਂ ਲੱਗੂ। ਜਿਹੜਾ ਇੰਡੀਆ ਦਾ ਕਿਸਾਨ, ਪੰਜਾਬ ਦਾ ਕਿਸਾਨ ਜੇ ਆਪਣੀ ਕੋਈ ਵਸਤੂ, ਆਪਣੀ ਕੋਈ ਫਸਲ ਅਮਰੀਕਾ ਦੀ ਮੰਡੀ ਦੇ ਵਿੱਚ ਵੇਚਣਾ ਚਾਹੁੰਦਾ ਤਾਂ ਉਹਦੇ ਤੇ ਅਠਾਰਾਂ ਪਰਸੈਂਟ ਲੱਗੂਗਾ। ਪਹਿਲਾਂ ਤਾਂ ਪੰਜਾਬ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਸਮਝਾਓ ਕਿ ਇਹ ਸਮਝੌਤਾ ਕਿੱਦਾਂ ਦੇਸ਼ ਦੇ ਹਿੱਤ ਵਿੱਚ ਹੈ ਕਿ ਉਹ ਸਾਡੇ ਕੋਲ ਅਠਾਰਾਂ ਪਰਸੈਂਟ ਲੈ ਰਹੇ ਆ, ਅਸੀਂ ਜ਼ੀਰੋ ਪਰਸੈਂਟ ਤੇ ਉਹਨਾਂ ਲਈ ਦਰਵਾਜ਼ੇ ਖੋਲ੍ਹਤੇ ਆ। ਕਿੰਨਾ ਅੰਤਰ ਹੈ, ਕਿੰਨਾ ਤੁਸੀਂ ਝੂਠ ਬੋਲ ਰਹੇ ਹੋ ਦੇਸ਼ ਦੇ ਲੋਕਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ। ਤੁਸੀਂ ਕਹਿੰਦੇ ਕਿਸਾਨ ਜਥੇਬੰਦੀਆਂ ਜੀ ਉਹ ਮਤਲਬ ਸੰਘਰਸ਼ ਕਰਨ ਲੱਗੀਆਂ ਜੀ, ਕੀ ਕਰਨ ਜੀ? ਕੱਲੇ ਕਿਸਾਨ ਨਹੀਂ, ਇਹ ਤਾਂ ਜਾਖੜ ਸਾਹਿਬ ਇਦਾਂ ਦਾ ਸਮਝੌਤਾ ਪੂਰੇ ਦੇਸ਼ ਵਾਸੀਆਂ ਨੂੰ ਮੋਦੀ ਦੇ ਖਿਲਾਫ ਉੱਠਣਾ ਪਊਗਾ, ਪੂਰੇ ਦੇਸ਼ ਵਾਸੀਆਂ ਨੂੰ ਬੀਜੇਪੀ ਦੇ ਖਿਲਾਫ ਉੱਠਣਾ ਪਊਗਾ। ਸਰ, ਇਹ ਕਿੱਦਾਂ ਲੱਗਦਾ? ਬਸ ਮੇਰਾ ਮੇਰਾ ਤਾਂ ਤੁਹਾਨੂੰ ਜਵਾਬ ਇਹ ਹੈ ਕਿ ਤੁਸੀਂ ਇਹ ਦੱਸੋਗੇ ਜ਼ੀਰੋ ਪਰਸੈਂਟ ਕਿਉਂ ਲਾ ਰਹੇ ਹੋ। ਮੈਨੂੰ ਇਹ ਦੱਸੋ, ਤੁਸੀਂ ਜ਼ੀਰੋ ਪਰਸੈਂਟ ਜਿਹੜਾ ਟੈਰਿਫ ਹੈ ਤੁਸੀਂ ਅਮਰੀਕਾ ਦੀਆਂ ਵਸਤਾਂ ਤੇ ਕਿਹੜੀ ਗੱਲ 'ਚ ਕੀਤਾ, ਕਿਉਂ ਕੀਤਾ? ਹਾਈਬ੍ਰਿਡ ਬੀਜ ਨੇ ਸਰ ਉਹਨਾਂ ਦੇ, ਲਾਲ ਜਵਾਰ ਆ ਰਹੀ ਹੈ ਉਹਨਾਂ ਦੀ। ਜਾਖੜ ਸਾਹਿਬ, ਆਪਾਂ ਕਿਹੜੀ ਜਵਾਰ ਯੂਜ਼ ਕਰਦੇ ਆ? ਕੈਟਲ ਫੀਡ, ਪੋਲਟਰੀ ਫੀਡ। ਖਾਣ ਦੇ ਵਿੱਚ ਆਪਾਂ ਮੱਕੀ ਦਾ ਆਟਾ ਖਾਂਦੇ ਆ, ਸਾਡੀ ਚਿੱਟੀ ਮੱਕੀ ਆ ਇੰਡੀਆ ਦੇ ਵਿੱਚ। ਬਾਜਰਾ ਜਿਹੜਾ ਕੈਟਲ ਫੀਡ ਦੇ ਵਿੱਚ ਪੈਂਦਾ, ਪੋਲਟਰੀ ਫੀਡ ਦੇ ਵਿੱਚ ਪੈਂਦਾ।
ਸਰ, ਪੂਰੀ ਦੁਨੀਆ ਦੀ ਜਿੰਨੀ ਲਾਲ ਜਵਾਰ ਪੈਦਾ ਹੁੰਦੀ ਹੈ, ਕੱਲੇ ਅਮਰੀਕਾ ਕੋਲ ਪਚੱਤਰ ਪਰਸੈਂਟ ਆ, ਕੱਲੇ ਅਮਰੀਕਾ ਦੇ ਕੋਲ। ਔਰ ਟੰਨਾਂ ਦੇ ਟਨ ਸਮੁੰਦਰੀ ਜਹਾਜ਼ ਭਰ ਕੇ ਇੱਥੇ ਆ ਜਾਣਗੇ। ਸਾਡੀ ਵਾਈਟ ਜਵਾਰ ਜਿਹੜੀ ਪੰਜਾਬ ਦੇ ਵਿੱਚ, ਯੂਪੀ ਦੇ ਵਿੱਚ, ਕਰਨਾਟਕਾ 'ਚ ਬੜੀ ਹੁੰਦੀ ਹੈ, ਮਹਾਰਾਸ਼ਟਰ 'ਚ ਬੜੀ ਹੁੰਦੀ ਹੈ, ਸਰ ਸਾਡੀ ਕਈ ਦੇਸ਼ ਦੇ ਸੂਬਿਆਂ ਦੇ ਵਿੱਚ ਜਿਹੜੀ ਜਵਾਰ ਹੁੰਦੀ ਹੈ, ਮਿੱਟੀ ਹੋ ਜਾਊਗੀ। ਜਾਖੜ ਸਾਹਿਬ, ਮਿੱਟੀ। ਸੋਚ ਕੇ ਸੋਚ ਕੇ ਗੱਲ ਕਰੋ। ਇਹ ਸਮਝੌਤਾ ਜਿਹਨੂੰ ਤੁਸੀਂ ਰਨਵੇ ਕਹਿ ਰਹੇ ਹੋ, ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਅਮਰੀਕਾ ਰਨਵੇ ਆ ਇਸ ਦੇਸ਼ ਦੇ ਵਾਸਤੇ, ਜਾਖੜ ਸਾਹਿਬ ਦੱਸ ਸਕਦੇ ਹੋ ਜਿੱਥੇ ਜਿੱਥੇ ਅੱਜ ਤੱਕ ਅਮਰੀਕਾ ਗਿਆ, ਉਹਨਾਂ ਦੇਸ਼ਾਂ ਦੀ ਕੀ ਹਾਲਤ ਹੈ? ਅੱਜ ਤੁਸੀਂ ਉਹਨਾਂ ਦੀ ਮੰਡੀ ਖੋਲਤੀ, ਐਗਰੀਕਲਚਰ ਪ੍ਰੋਡਕਟ ਸ਼ਬਦ ਵਰਤਿਆ। ਜਾਖੜ ਸਾਹਿਬ, ਜੇ ਤੁਸੀਂ ਉਹ ਵਕਾਲਤ ਕਰ ਰਹੇ ਹੋ, ਉਹਦਾ ਡਰਾਫਟ ਜਿਹੜਾ ਉਹ ਪੰਜਾਬ ਦੇ ਕਿਸਾਨਾਂ ਨੂੰ ਦਿਓ, ਪੰਜਾਬ ਦੇ ਕਿਸਾਨਾਂ ਦੇ ਅਗਾੜੀ ਰੱਖੋ, ਪੰਜਾਬ ਦੇ ਕਿਸਾਨਾਂ ਨੂੰ ਪਤਾ ਲੱਗੇ ਡਰਾਫਟ ਦੇ ਵਿੱਚ ਕੀ ਲਿਖਿਆ। ਡਰਾਫਟ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਈਨ ਨੇ, ਵਿਦੇਸ਼ ਮੰਤਰੀ ਦੇ ਸਾਈਨ ਨੇ, ਐਗਰੀਕਲਚਰ ਮਿਨਿਸਟਰ ਦੇ ਸਾਈਨ ਨੇ, ਕਿਹਦੇ ਸਾਈਨ ਨੇ? ਐਗਰੀਕਲਚਰ ਪ੍ਰੋਡਕਟ ਸ਼ਬਦ ਜਿਹੜਾ ਸਰ, ਇਹਦੇ ਪਿੱਛੇ ਬਹੁਤ ਵੱਡਾ ਪਰਦਾ ਪਾਇਆ ਪਿਆ ਬੀਜੇਪੀ ਨੇ। ਅੱਜ ਕੱਲੀ ਜਿਹੜੀ ਲਾਲ ਜਵਾਰ ਆ, ਕੱਲ ਤੱਕ ਐਗਰੀਕਲਚਰ ਦੇ ਬਹੁਤ ਸਾਰੇ ਪ੍ਰੋਡਕਟ ਆਉਣਗੇ। ਜਾਖੜ ਸਾਹਿਬ, ਲੋਕਾਂ ਨੂੰ ਬੇਵਕੂਫ ਨਾ ਬਣਾਓ। ਚੇਤਾ ਰੱਖੋ, ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਤੇ ਸੁਖਬੀਰ ਬਾਦਲ, ਹਰਸਿਮਰਤ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਦੋਂ ਕਹਿੰਦੇ ਸੀਗੇ ਕਿ ਇਹ ਬਿੱਲ ਬਹੁਤ ਟੌਪ ਦੇ ਆ ਜੀ, ਇਹ ਤਾਂ ਬਿੱਲ ਕਿਸਾਨਾਂ ਦੇ ਹਿੱਤ ਦੇ ਵਿੱਚ ਹੈ, ਜਿੱਦਾਂ ਅੱਜ ਤੁਸੀਂ ਕਹਿ ਰਹੇ ਹੋ। ਫਿਰ ਕੀ ਭਾਅ ਬਣੀ? ਜਦੋਂ ਲੋਕਾਂ ਦਾ ਰੋਹ ਵੇਖਿਆ, ਜਦੋਂ ਲੋਕ ਸੜਕਾਂ ਤੇ ਆਏ, ਫਿਰ ਅਸਤੀਫਾ ਦੇ ਕੇ ਕੈਬਨਿਟ ਚੋਂ ਬਾਹਰ ਆਉਣਾ ਪਿਆ। ਅਕਾਲੀ ਦਲ ਦੀ ਕਿਹੜੀ ਪੋਜੀਸ਼ਨ ਹੈ ਅੱਜ ਤੱਕ? ਮੈਨੂੰ ਤਾਂ ਡਰ ਲੱਗਦਾ ਕਿ ਤੁਹਾਨੂੰ ਵੀ ਤੁਹਾਨੂੰ ਵੀ ਇਸ ਸਥਿਤੀ ਦਾ ਸਾਹਮਣਾ ਨਾ ਕਰਨਾ ਪੈ ਜਾਏ। ਬਹੁਤ ਖਤਰਨਾਕ ਡੀਲ ਹੈ। ਮੋਦੀ ਨੇ, ਤੁਹਾਡੇ ਪ੍ਰਧਾਨ ਮੰਤਰੀ ਨੇ, ਸਾਡੇ ਵੀ ਪ੍ਰਧਾਨ ਮੰਤਰੀ ਆ, ਉਹਨਾਂ ਨੇ ਇਸ ਦੇਸ਼ ਨੂੰ ਅਮਰੀਕਾ ਦੇ ਅੱਗੇ ਗਹਿਣੇ ਰੱਖਤਾ। ਜਾਖੜ ਸਾਹਿਬ, ਮਾਰ ਦਿੱਤਾ ਦੇਸ਼ ਦਾ ਕਿਸਾਨ। ਇੰਨਾ ਮਾਲ ਜ਼ੀਰੋ ਪਰਸੈਂਟ ਟੈਕਸ ਯਾਰ। ਜਾਖੜ ਸਾਹਿਬ ਦੱਸੋ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਸਾਡੀਆਂ ਚੀਜ਼ਾਂ ਦਾ ਅਠਾਰਾਂ ਪਰਸੈਂਟ, ਉਹਨਾਂ ਦੇ ਜ਼ੀਰੋ ਪਰਸੈਂਟ, ਤੁਸੀਂ ਕਿੱਦਾਂ ਕਹਿੰਦੇ ਹੋ ਸਮਝੌਤਾ ਦੇਸ਼ ਦੇ ਹਿੱਤ ਵਿੱਚ ਹੈ? ਸਮਝਾਓ ਕਿੱਦਾਂ ਦੇਸ਼ ਦੇ ਹਿੱਤ ਵਿੱਚ ਹੈ? ਤੁਸੀਂ ਦੇਸ਼ ਦੇ ਹਿੱਤ ਵੇਚਤੇ ਯਾਰ। ਤੁਸੀਂ ਜ਼ੀਰੋ ਪਰਸੈਂਟ ਟੈਕਸ ਲਾ ਕੇ ਖੋਲਤਾ ਸਾਰਾ ਕੁਝ ਕਿ ਲਿਆਓ ਜੋ ਤੁਹਾਡੇ ਕੋਲ ਹੈਗਾ ਵੇਚੋ, ਤੁਹਾਡੇ ਤੇ ਕੋਈ ਟੈਕਸ ਨਹੀਂ। ਤੁਸੀਂ ਦਲੀਲ ਦਿੰਦੇ ਹੋ ਕਿ ਐਪਲ ਜਿਹੜਾ ਜੀ ਦੇਖੋ ਕਿੱਥੋਂ ਕਿੱਥੋਂ ਆ ਰਿਹਾ ਜੀ। ਤੇ ਸਰ, ਜਿੱਦਣ ਐਪਲ ਆ ਗਏ ਅਮਰੀਕਾ ਤੋਂ, ਤੁਹਾਡਾ ਸ਼ਿਮਲੇ ਵਾਲਾ, ਹਿਮਾਚਲ ਵਾਲਾ, ਜੰਮੂ ਕਸ਼ਮੀਰ ਵਾਲਾ ਐਪਲ ਵਾਲਾ ਕਿਸਾਨ ਕਿੱਥੇ ਜਾਊਗਾ, ਦੱਸੋ ਜਰਾ। ਜੇ ਅੱਜ ਵੀ ਉਹਨੂੰ ਪੂਰਾ ਰੇਟ ਨਹੀਂ ਮਿਲਦਾ ਕਈ ਵਾਰਾਂ, ਤੇ ਇਸੇ ਕਰਕੇ ਨਹੀਂ ਮਿਲਦਾ ਕਿ ਬਾਹਰਲੇ ਦੇਸ਼ਾਂ 'ਚੋਂ ਐਪਲ ਆ ਜਾਂਦਾ। ਤੇ ਜਦੋਂ ਅਮਰੀਕਾ ਤੋਂ ਆ ਗਿਆ, ਸਾਹਿਬ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਅਮਰੀਕਾ ਦੇ ਵਿੱਚ ਏਡੇ ਏਡੇ ਵੱਡੇ ਫਾਰਮ ਨੇ ਕਿ ਸੌ ਸੌ ਮੀਲ ਲੰਬੇ ਬਦਾਮਾਂ ਦੇ ਤੇ ਸੌਗੀ ਦੇ ਬਾਗ ਆ ਲੋਕਾਂ ਦੇ। ਤੁਸੀਂ ਕਹਿੰਦੇ ਹੋ ਆ ਸੌਗੀ ਉਹ ਤੋਂ ਉਹ ਤੋਂ ਜ਼ੀਰੋ ਪਰਸੈਂਟ ਕਰਤਾ ਸਰ। ਜਿਹੜਾ ਕਸ਼ਮੀਰ ਦਾ ਅਖਰੋਟ ਆ, ਬਦਾਮ ਆ, ਸੌਗੀ ਆ, ਉਹ ਕਿੱਥੇ ਜਾਊਗੀ? ਕਿਉਂ ਪਰਦਾ ਪਾਈ ਜਾਂਦੇ ਹੋ ਜਾਖੜ ਸਾਹਿਬ? ਮੈਨੂੰ ਤੁਹਾਡੇ ਤੋਂ ਆਸ ਨਹੀਂ, ਪਰ ਮੈਂ ਤੁਹਾਡੀ ਹਰ ਗੱਲ ਦਾ ਰੋਜ਼ ਜਵਾਬ ਦਿਆ ਕਰੂੰਗਾ, ਕਿਉਂਕਿ ਮੈਨੂੰ ਪਤਾ ਹੈ ਕਿ ਤੁਸੀਂ ਪਹਿਲਾਂ ਕਾਂਗਰਸ ਦੇ ਬਹੁਤ ਵੱਡੇ ਬੁਲਾਰੇ ਸੀਗੇ। ਤੁਹਾਡੇ ਵੱਡੇ ਵਡੇਰੇ ਤੇ ਤੁਸੀਂ ਇੰਦਰਾ ਗਾਂਧੀ ਤੋਂ ਲੈ ਕੇ ਰਾਜੀਵ ਗਾਂਧੀ ਤੱਕ, ਸੋਨੀਆ ਗਾਂਧੀ ਤੱਕ, ਰਾਹੁਲ ਗਾਂਧੀ ਤੱਕ ਉਹਨਾਂ ਦੀ ਚਾਕਰੀ ਕਰਦੇ ਰਹੇ ਹੋ, ਉਹਨਾਂ ਦੇ ਹੱਕ 'ਚ ਬੋਲਦੇ ਰਹੇ ਹੋ। ਹੁਣ ਤੁਹਾਨੂੰ ਚਾਅ ਚੜ੍ਹਿਆ ਮੋਦੀ ਦਾ, ਹੁਣ ਤੁਸੀਂ ਬੀਜੇਪੀ ਜੋ ਹੁਣ ਮੋਦੀ ਦੇਸ਼ ਦੇ ਨਾਲ ਜਿਹੜੀ ਗਦਾਰੀ ਕਰ ਰਿਹਾ ਜਾਖੜ ਸਾਹਿਬ, ਉਹ ਤੁਸੀਂ ਹੁਣ ਕੰਮ ਕਰ ਰਹੇ ਹੋ। ਇਸ ਕਰਕੇ ਮੈਂ ਤੁਹਾਨੂੰ ਕਹੂੰਗਾ ਕਿ ਉਹ ਡਰਾਫਟ ਉਹ ਲਿਆਓ, ਉਹ ਲੋਕਾਂ ਨੂੰ ਦਿਖਾਓ। ਜੇ ਤੁਸੀਂ ਉਹ ਡਰਾਫਟ ਪੜ੍ਹਿਆ, ਸਾਨੂੰ ਵੀ ਭੇਜੋ, ਪੰਜਾਬ ਦੇ ਕਿਸਾਨਾਂ ਨੂੰ ਭੇਜੋ, ਕਿਸਾਨਾਂ ਨੂੰ ਪਤਾ ਲੱਗੇ ਕਿ ਉਹਨਾਂ ਨਾਲ ਕੀ ਧੋਖੇਬਾਜ਼ੀ ਕਰ ਰਹੀ ਹੈ ਕੇਂਦਰ ਸਰਕਾਰ। ਇਹ ਤਾਂ ਸਿੱਧਾ ਸਿੱਧਾ ਜਿਹਾ ਇੱਕ ਫਾਰਮੂਲਾ ਸਰ, ਉਹਨਾਂ ਲਈ ਜ਼ੀਰੋ ਪਰਸੈਂਟ, ਉਹਨਾਂ ਦਾ ਕਿਸਾਨ ਮੰਡੀ 'ਚ ਮਾਲ ਲਿਆਵੇ, ਮੈਨੂੰ ਜਾਖੜ ਸਾਹਿਬ ਜਵਾਬ ਦਿਓ, ਉਹਨਾਂ ਨੂੰ ਕੋਈ ਟੈਕਸ ਨਹੀਂ। ਸਾਡਾ ਕਿਸਾਨ ਉੱਥੋਂ ਦੀ ਮੰਡੀ 'ਚ ਮਾਲ ਖੜੇ, ਅਠਾਰਾਂ ਪਰਸੈਂਟ ਟੈਕਸ ਆ। ਇਹ ਕਿਹੜਾ ਸਮਝੌਤਾ ਜੀ? ਇਹ ਦੇਸ਼ ਦੇ ਨਾਲ ਗਦਾਰੀ ਨਹੀਂ ਕੀਤੀ ਤੁਸੀਂ? ਇਹ ਦੇਸ਼ ਦੇ ਕਿਸਾਨ ਨਾਲ ਗਦਾਰੀ ਨਹੀਂ ਕੀਤੀ? ਜਿਹੜਾ ਤੁਸੀਂ ਤੇਲ ਦਾ ਸਮਝੌਤਾ ਕਰ ਰਹੇ ਹੋ ਰਸ਼ੀਆ ਨੂੰ ਤੋੜ ਕੇ, ਕਿੱਧਰ ਦਾ ਕਿੱਧਰ, ਵੈਨੇਜ਼ੁਏਲਾ ਤੋਂ ਕਿੱਧਰ ਦਾ ਕਿੱਧਰ ਤੇਲ ਆਉਣਾ, ਉਹ ਕੀ ਭਾਅ ਵਿਕਣੀ ਹੈ, ਕਿੱਦਾਂ ਮਹਿੰਗਾਈ ਹੋਣੀ ਹੈ? ਸੋ ਮੈਂ ਤੁਹਾਨੂੰ ਜਾਖੜ ਸਾਹਿਬ ਕਹਿਣਾ ਚਾਹੁੰਦਾ ਕਿ ਤੁਸੀਂ ਬੀਜੇਪੀ ਦੇ ਪ੍ਰਧਾਨ ਜੇ ਪੰਜਾਬ ਦੇ, ਪੰਜਾਬ ਖੇਤੀ ਪ੍ਰਧਾਨ ਸੂਬਾ ਆ ਸਭ, ਪੰਜਾਬ ਦੇ ਕਿਸਾਨਾਂ ਦਾ ਧੋਖਾ ਨਾ ਕਰੋ। ਪਹਿਲਾਂ ਅਕਾਲੀ ਦਲ ਨੇ ਕੀਤਾ ਸੀਗਾ, ਫਿਰ ਕੀ ਬਣਿਆ ਉਹਨਾਂ ਦਾ ਤੁਹਾਡੇ ਸਾਹਮਣੇ ਆ ਨਾ। ਅੱਜ ਤੁਹਾਨੂੰ ਪੰਜਾਬ ਦੇ ਕਿਸਾਨਾਂ ਦੇ ਨਾਲ, ਦੇਸ਼ ਦੇ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ, ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ। ਤੁਸੀਂ ਖੜਨ ਦੀ ਬਜਾਏ ਬੜੀਆਂ ਗੋਲ-ਮੋਲ ਗੱਲਾਂ ਕਰਦੇ ਹੋ, ਇਹ ਸਮਝੌਤਾ ਬਹੁਤ ਅੱਛਾ ਜੀ, ਇਹ ਐਦਾਂ ਜੀ, ਸਾਨੂੰ ਰਨਵੇ ਸਿਖਾਉਂਦੇ ਹੋ ਤੁਸੀਂ। ਅਮਰੀਕਾ ਨੇ ਜਿਹੜੇ ਜਿਹੜੇ ਦੇਸ਼ ਦੇ ਵਿੱਚ ਅੱਜ ਤੱਕ ਰਨਵੇ ਬਣਾਏ ਕਿ ਨਹੀਂ, ਉਹ ਉੱਜੜ ਗਏ ਸਾਰੇ, ਕਬਜ਼ਾ ਕਰਕੇ ਬਹਿ ਗਏ ਹੋ।
ਸਰ, ਕੱਲ੍ਹ ਮੈਂ ਪ੍ਰੈਸ ਕਾਨਫਰੰਸ ਤੇ ਕਿਹਾ ਕਿ ਕਾਂਗਰਸ ਤੇ ਆਪ ਆਪਸ ਮਿਲੀ, ਪੜ੍ਹੇ ਲਿਖੇ ਅਨਪੜ੍ਹ ਨੇ, ਉਹਨਾਂ ਡੀਲ ਪੜ੍ਹੀ ਨਹੀਂ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ।
ਇਹ
ਮੈਂ ਤਾਂ ਕਹਿ ਰਿਹਾ ਕਿ ਜੇ ਉਹਨਾਂ ਦੇ ਡੀਲ ਪੜ੍ਹੀ ਹੈ ਸਰ, ਉਹਨਾਂ ਦਾ ਪ੍ਰਧਾਨ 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 ਮੰਤਰੀ ਜਿਹੜਾ, ਜੇ ਉਹਨਾਂ ਨੇ ਸਾਈਨ ਕੀਤੇ ਆ, ਉਹਨਾਂ ਨੇ ਕੋਈ ਸੌਦੇ ਤੇ ਸਾਈਨ ਕੀਤੇ ਆ ਸਰ, ਮੇਰਾ ਤਾਂ ਉਹਨਾਂ ਨੂੰ ਚੈਲੰਜ ਹੈ ਕਿ ਲਿਆਓ ਡਰਾਫਟ।
ਅਨਪੜ੍ਹ ਦੱਸਿਆ ਜੀ ਵਿਰੋਧੀ ਪਾਰਟੀ।
ਉਹ ਐਗਰੀਕਲਚਰ ਪ੍ਰੋਡਕਟ ਦੇ ਪਿੱਛੇ ਕੀ ਕੀ ਲੁਕਿਆ, ਪ੍ਰੋਡਕਟ ਲਾਓ, ਉਹ ਡਰਾਫਟ ਲੈ ਕੇ ਆਓ। ਜਾਖੜ ਸਾਹਿਬ, ਸਾਨੂੰ ਅਨਪੜ੍ਹ ਕਹਿੰਦੇ ਹੋ, ਕਾਂਗਰਸ ਨੂੰ ਅਨਪੜ੍ਹ ਕਹਿੰਦੇ ਹੋ।
ਇਹ ਜਿਹੜੀਆਂ ਤੁਸੀਂ ਪੜ੍ਹਾਈਆਂ ਕੀਤੀਆਂ ਨਾ, ਇਹ ਦੇਸ਼ ਦੇ ਕਿਸਾਨਾਂ ਨੇ ਪੜ੍ਹਾਈਆਂ ਬਹੁਤ ਵੇਖੀਆਂ। ਇਹ ਤੁਸੀਂ ਅੱਗੇ ਵੀ ਤੁਹਾਡਾ ਪ੍ਰਧਾਨ ਮੰਤਰੀ ਤੇ ਤੁਹਾਡੇ ਪੰਜ ਛੇ ਮਿਨਿਸਟਰ ਰੋਜ਼ ਹੀ ਕਹਿੰਦੇ ਹੁੰਦੇ ਸੀ ਕਿ ਇਹ ਕਾਲੇ ਕਾਨੂੰਨ ਜਿਹੜੇ ਆ ਜੀ ਕਿਸਾਨਾਂ ਦੇ ਹਿੱਤ ਦੇ ਵਿੱਚ ਨੇ ਜੀ, ਇਹ ਕਿਸਾਨਾਂ ਦਾ ਇਦਾਂ ਹੋ ਜਾਊਗਾ ਜੀ। ਕਿਸਾਨਾਂ ਕੀ ਸੀ ਜੀ? ਉਹ ਅੰਬਾਨੀਆਂ ਅਡਾਨੀਆਂ ਦੇ ਹੱਕ 'ਚ ਕਾਨੂੰਨ ਬਣਾਉਣ ਡਏ ਸੀਗੇ। ਜਦੋਂ ਵਿਦਰੋਹ ਹੋਇਆ, ਜਦੋਂ ਸੜਕਾਂ ਘੇਰ ਗਈਆਂ, ਫਿਰ ਉਹ ਵਾਪਸ ਵੀ ਲਏ ਸਰ।
ਧਾਲੀਵਾਲ ਸਾਹਿਬ, ਸਮਝੌਤਾ ਹੋ ਗਿਆ ਜੀ। ਡੇਰਾ ਬਿਆਸ ਮੁਖੀ, ਰਾਜਪਾਲ ਸਾਹਿਬ, ਸੁਖਬੀਰ ਬਾਦਲ ਹੋਣੀ ਇੱਕੋ ਰੈਲੀ ਦੇ ਵਿੱਚ।